ਸਿਰਫ ਪੰਜ ਮਿੰਟਾਂ ਦੇ ਵਿੱਚ ਬਾਈ ਨੂੰ ਸਟ੍ਰਾਈਕਾਂ ਲੱਗੀਆਂ ਹੋਈਆਂ ਸੀ ਤਿੰਨ, ਤੇ ਤਿੰਨੇ ਸਟ੍ਰਾਈਕਾਂ ਬਾਈ ਦੀਆਂ ਆਪਾਂ ਖਤਮ ਕਰਤੀਆਂ। ਤੇ ਬਾਈ ਨੂੰ ਲਗਭਗ ਚਾਰ ਮਹੀਨੇ ਹੋ ਗਏ ਫੇਸਬੁੱਕ ਦੇ ਉੱਤੇ ਕੰਮ ਕਰਦੇ ਨੂੰ, ਤੇ ਚਾਰ ਮਹੀਨਿਆਂ ਦੇ ਵਿੱਚ ਬਾਈ ਦੇ ਦਸ ਹਜ਼ਾਰ ਫੋਲੋਅਰ ਵੀ ਹੋ ਗਏ ਸੀ। ਪਰ ਦਿੱਕਤ ਪਰੇਸ਼ਾਨੀ ਚਾਰ ਪੰਜ ਦਿਨਾਂ ਦੀ ਇਹ ਆਈ ਆ, ਸੋਲਾਂ ਤਰੀਕ ਨੂੰ ਬਾਈ ਫੋਟੋ ਪਾਈ ਸੀ ਨਾ ਕੋਈ ਤੁਸੀਂ, ਸੋਲਾਂ ਤਰੀਕ ਨੂੰ ਬਾਈ ਨੇ ਇੱਕ ਫੋਟੋ ਪਾਈ ਸੀ।
ਹਾਂ ਵੀਰੇ।
ਫੋਟੋ ਦੇ ਵਿੱਚ ਕੀ ਹੋਇਆ ਕਿ ਫੇਸਬੁੱਕ ਨੇ ਸਟ੍ਰਾਈਕ ਲਾਤੀ, ਤੇ ਸਟ੍ਰਾਈਕ ਲਾਉਣ ਨਾਲ ਬਾਈ ਦੀ ਮੋਨੋਟਾਈਜੇਸ਼ਨ ਵੀ ਸਸਪੈਂਡ ਹੋ ਗਈ, ਰੈਕਮੈਂਡੇਸ਼ਨ ਵੀ ਸਸਪੈਂਡ ਹੋ ਗਈ, ਜਿਹਦੇ ਨਾਲ ਬਾਈ ਦੀਆਂ ਵੀਡੀਓ ਲੋਕਾਂ ਤੱਕ ਪਹੁੰਚਣੀਆਂ ਬੰਦ ਹੋ ਗਈਆਂ। ਤੇ ਮੋਨੋਟਾਈਜੇਸ਼ਨ ਦੇ ਵਿੱਚ ਇਹ ਸੀ ਕਿ ਪੇਜ ਦੀ ਕੁਆਲਿਟੀ ਰੈੱਡ ਹੋ ਗਿਆ ਨਾ ਬਾਈ, ਖਰਾਬ ਹੀ ਹੋ ਗਈ।
ਹਾਂ ਵੀ ਬਾਈ, ਲੋਕਾਂ ਕੋਲੇ ਵੀਡੀਓ ਜਾਣੋਂ ਹਟ ਗਈਆਂ ਸੀ ਆਪਣੀਆਂ।
ਹਾਂ, ਤੇ ਬਾਈ ਦੀ ਇਹ ਦਿੱਕਤ ਆ ਗਈ ਸੀਗੀ, ਤਾਂ ਪੇਜ ਦੀ ਕੁਆਲਿਟੀ ਖਰਾਬ ਹੋ ਗਈ, ਰੈੱਡ ਹੋ ਗਿਆ, ਤੇ ਲੋਕਾਂ ਤੱਕ ਵੀਡੀਓ ਜਾਣੋਂ ਹਟ ਗਈ, ਤੇ ਮੋਨੋਟਾਈਜ਼ ਜਿਹੜੀ ਉਹ ਵੀ ਸਸਪੈਂਡ ਕਰਤੀ ਸੀ ਵੀ ਅਸੀਂ ਤੇਰਾ ਪੇਜ ਮੋਨੋਟਾਈਜ਼ ਨਹੀਂ ਕਰਦੇਗੇ ਤੇ ਪੈਸੇ ਨਹੀਂ ਦਿੰਦੇ। ਤਾਂ ਹੁਣ ਬਾਈ ਆਪਣੇ ਕੋਲ ਆਇਆ, ਸਿਰਫ ਪੰਜ ਮਿੰਟਾਂ ਦੇ ਵਿੱਚ ਬਾਈ ਦੀ ਪ੍ਰੋਬਲਮ ਆਪਾਂ ਹੱਲ ਕਰਕੇ ਦਿੱਤੀ ਹੈਗੀ, ਤੇ ਬਾਈ ਨੂੰ ਜਿਹੜੀ ਸਟ੍ਰਾਈਕ ਲੱਗੀ ਸੀ ਸਿਰਫ ਪੰਜ ਮਿੰਟਾਂ ਦੇ ਵਿੱਚ ਵਿੱਚ ਆਪਾਂ ਹਟਾ ਕੇ ਦਿੱਤੀ ਹੈਗੀ, ਕਿਉਂਕਿ ਫੇਸਬੁੱਕ ਦੀ ਉਹ ਹੂੰ
ਪਹਿਲਾਂ ਤਾਂ ਐਵੇਂ ਐਵੇਂ ਸੀ ਵੀਰੇ ਵੀ ਮਤਲਬ ਪੇਜ ਬੰਦ ਹੋ ਗਿਆ ਆਪਣਾ, ਵੀ ਤੁਸੀਂ ਪੰਜ ਮਿੰਟਾਂ ਹੀ ਸਹੀ ਕਰਤਾ ਆਪਣਾ ਪੇਜ, ਰੈੱਡ 'ਚ ਹੋ ਗਿਆ ਜੀ ਸਾਰਾ A to Z।
ਠੀਕ ਆ। ਤੇ ਬਾਈ ਨੇ ਆਪਾਂ ਨੂੰ ਹਾਂ ਬਾਈ ਨੇ Phone ਵੀ ਲਾਇਆ ਆਪਾਂ ਨੂੰ, ਤੇ ਮਤਲਬ ਵੀ ਬਾਈ ਆਹ ਕਰਕੇ ਐਂ ਕਰਕੇ ਦਿੱਕਤ ਆ ਗਈ। ਆਪਾਂ ਬਾਈ ਨੂੰ ਇੱਕੋ ਹੀ ਗੱਲ ਕਹੀ ਕਿ ਬਾਈ ਤੂੰ ਕੋਈ ਵੀ ਮਤਲਬ ਆਪਸ਼ਨ ਦੇ ਉੱਤੇ ਓਕੇ ਨਾ ਕਰੀ, ਕਿਉਂਕਿ ਬਾਅਦ ਦੇ ਵਿੱਚ ਨਾ ਬਾਈ ਉਲਝ ਜਾਂਦਾ ਕੰਮ, ਤੇ ਬਾਅਦ ਦੇ ਵਿੱਚ ਜਦੋਂ ਆਪਾਂ ਕਿਹਾ ਹਨਾ ਰਿਕੁਐਸਟ ਰਿਵਿਊ ਕਰ ਦਿੰਨੇ ਆ, ਉਹਦੇ 'ਚ ਕੀ ਸਿਸਟਮ ਹੁੰਦਾਗਾ ਕਿ ਬਾਅਦ ਦੇ ਵਿੱਚ ਪੇਜ ਸਹੀ ਨਹੀਂ ਆਉਂਦਾ, ਤੇ ਫਿਰ ਆਪਾਂ ਨੂੰ ਕਈ ਬੰਦੇ ਹੁੰਦੇ ਨਾ ਵੀ ਆਪ ਜਿਵੇਂ ਕੋਈ ਸਮਾਨ ਦੀ ਡਾਕਟਰੀ ਕਰਕੇ ਬੰਦਾ ਦੂਜੇ ਬਾਅਦ ਦੂਜੇ ਨੂੰ ਫੋਨ ਲਾ ਲੈਂਦਾ, ਬਾਈ ਆਹ ਸਾਡੇ ਤੋਂ ਸਹੀ ਨਹੀਂ ਹੋਇਆ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ। ਹਾਂ ਹਾਂ ਬਾਈ, ਸਹੀ ਗੱਲ ਹੈ ਜੀ।
ਮਤਲਬ ਸਹੀ ਕਿੱਥੋਂ ਹੋਵੇ, ਪਹਿਲਾਂ ਤੁਸੀਂ ਆਪ ਹੀ ਡਾਕਟਰੀ ਕੀਤੀ ਆ। ਹੁਣ ਬਾਈ ਦੀ ਇਸ ਚੀਜ਼ ਦੇ ਵਿੱਚ ਕੋਈ ਗਲਤੀ ਨਹੀਂ ਸੀ। ਹੁਣ ਕਈ ਬੰਦੇ ਮੈਨੂੰ ਫੋਨ ਕਰਦੇ ਰਹਿੰਦੇ ਆ, ਬਾਈ ਸਾਨੂੰ ਸਟ੍ਰਾਈਕਾਂ ਲੱਗੀਆਂ ਹੋਈਆਂ ਨੇ ਵੀ ਸਾਡੀਆਂ ਡਿਲੀਟ ਕਰਵਾਓ। ਹੁਣ ਡਿਲੀਟ ਕਰਵਾਉਣ ਨੂੰ ਕਰਵਾ ਦਈਏ, ਪਰ ਹੁਣ ਬਾਈ ਦੀ ਕੋਈ ਗਲਤੀ ਨਹੀਂ ਸੀ। ਮੈਂ ਸਾਰੀਆਂ ਫੋਟੋਆਂ ਦੇਖੀਆਂ ਜਿਹੜੀਆਂ ਜਿਹੜੀਆਂ ਨੇ ਪਾਈਆਂ ਸੀਗੀਆਂ, ਕੋਈ ਵੀ ਗਲਤੀ ਨਹੀਂ ਸੀ। ਉਹ ਗਲਤੀ ਸੀਗੀ ਫੇਸਬੁੱਕ ਦੀ, ਗਲਤੀ ਕਰਕੇ ਬਾਈ ਨੂੰ ਸਟ੍ਰਾਈਕ ਲੱਗ ਗਈ। ਕਈ ਬੰਦੇ ਆ ਉਹ ਫਿਲਮਾਂ ਪਾਈ ਜਾਂਦੇ ਆ ਬਾਈ, ਗਾਣੇ ਪਾਈ ਜਾਂਦੇ ਆ ਹਨਾ, ਕਿਸੇ ਦੀਆਂ ਵੀਡੀਓ ਚੱਕ ਚੱਕ ਪਾਈ ਜਾਂਦੇ ਆ ਬਾਈ।
ਬਾਕੀ ਦਾ ਵੀਰੇ ਆਪਾਂ ਕੋਈ ਚੀਜ਼ ਕਾਪੀ ਕਰਕੇ ਨਹੀਂ ਸੀ ਪਾਈ, ਸਾਰਾ ਕੰਮ ਜੈਨੂਅਨ ਸੀ।
ਹੂੰ ਬਾਈ ਦਾ ਕੰਮ ਜੈਨੂਅਨ ਸੀ, ਤਾਂ ਹੀ ਬਾਈ ਦਾ ਪੇਜ ਬਚ ਗਿਆ ਹਨਾ। ਕਈ ਬੰਦੇ ਆ ਨਾ ਉਹ ਫਿਲਮਾਂ ਕਾਪੀ ਕਰ ਕਰ ਪਾਈ ਜਾਂਦੇ ਆ, ਗਾਣੇ ਕਾਪੀ ਕਰ ਕਰ ਪਾਈ ਜਾਂਦੇ ਆ, ਤੇ ਸਟ੍ਰਾਈਕਾਂ ਪਾਈ ਜਾਂਦੇ ਆ। ਉਹਨਾਂ ਦੀ ਸਟ੍ਰਾਈਕ ਕਦੇ ਵੀ ਰਿਮੂਵ ਨਹੀਂ ਹੁੰਦੀ ਬਾਈ। ਰਿਮੂਵ ਕਿਹਦੀ ਹੋਊ? ਜਿਹੜਾ ਬੰਦਾ ਜੈਨੂਅਨ ਕੰਮ ਕਰਦਾ। ਜਿਵੇਂ ਬੰਦਾ ਇਹ ਜੈਨੂਅਨ ਕੰਮ ਕਰ ਰਿਹਾ ਸੀ, ਆਪਦੀਆਂ ਵੀਡੀਓ ਪਾ ਰਿਹਾ ਸੀਗਾ, ਤਾਂ ਕਰਕੇ ਇਹਦੀ ਸਟ੍ਰਾਈਕ ਹਟੀ, ਕਿਉਂਕਿ ਫੇਸਬੁੱਕ ਨੂੰ ਗਲਤੀ ਹੋ ਗਈ ਸੀਗੀ। ਤੇ ਮੈਂ ਤੁਹਾਨੂੰ ਵੀਡੀਓ ਵੀ ਨਾਲ ਨਾਲ ਦਿਖਾ ਰਿਹਾ ਹੈਗਾ ਵੀ ਕਿਸ ਤਰੀਕੇ ਬਾਈ ਦੀ ਸਟ੍ਰਾਈਕ ਹਟੀ। ਬਾਈ ਗੱਲ ਸਹੀ ਹੈ ਨਾ, ਇਹ ਪੰਜ ਦਸ ਮਿੰਟਾਂ ਦੇ ਵਿੱਚ ਹਨਾ ਸਾਰੀ ਸਟ੍ਰਾਈਕ ਹਟਾਤੀ।
ਹਾਂ ਹਾਂ ਬਿਲਕੁਲ ਸਹੀ ਹੈ ਵੀਰੇ, ਹਾਂਜੀ।
ਤੇ ਬਾਈ ਦਾ ਮੈਂ ਪੇਜ ਵੀ ਦਿਖਾ ਰਿਹਾ, ਕੋਈ ਐਵੇਂ ਨਹੀਂ ਹੈਗਾ ਵੀ ਹਨਾ ਵੀ ਆਪਾਂ ਐਵੇਂ ਹਵਾਈ ਗੱਲਾਂ ਕਰੀ ਜਾਂਦੇ ਹੈਗੇ। ਤੇ ਬਾਈ ਦਾ ਮੈਂ ਪੇਜ ਵੀ ਸ਼ੋਅ ਕਰ ਰਿਹਾ, ਜਿਹਦੇ ਵਿੱਚ ਪਹਿਲਾਂ ਤਿੰਨ ਸਟ੍ਰਾਈਕਾਂ ਲੱਗੀਆਂ ਹੋਈਆਂ ਸੀ ਤੇ ਤਿੰਨੇ ਰਿਮੂਵ ਹੋਈਆਂ ਨੇ, ਤੇ ਹੌਲੀ ਹੌਲੀ ਰੈਕਮੈਂਡੇਸ਼ਨ ਵੀ ਔਨ ਹੋ ਜੂ, ਪੇਜ ਦਾ ਜਿਹੜਾ ਸਟੇਟਸ ਵੀ ਸਹੀ ਹੋ ਜੂ, ਤੇ ਪੰਜ ਦਸ ਮਿੰਟ ਲੱਗਦੇ ਆ ਘੱਟੋ ਘੱਟ, ਕਈ ਵਾਰ ਇੱਕ ਦਿਨ ਵੀ ਲੱਗ ਜਾਂਦਾਗਾ, ਤੇ ਬਾਈ ਦਾ ਪੇਜ ਬਿਲਕੁਲ ਕਲੀਅਰ ਹੋ ਜੂਗਾ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਆਪਣੇ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ, ਆਪਾਂ ਤੁਹਾਨੂੰ ਸੌ ਪਰਸੈਂਟ ਹੱਲ ਕਰਵਾ ਕੇ ਦੇਵਾਂਗੇ। ਤੇ ਬਾਈ ਦਾ ਜਿਵੇਂ ਹੱਲ ਹੋਇਆ, ਪਰ ਹਾਂ ਬੰਦਾ ਜੈਨੂਅਨ ਹੋਣਾ ਚਾਹੀਦਾ, ਉਹਨੇ ਕੋਈ ਵੀ ਫਿਲਮ, ਗਾਣਾ ਜਾਂ ਫਿਰ ਕੋਈ ਵੀ ਇਹੋ ਜਿਹੀ ਅਦਰ ਕਾਪੀ ਵੀਡੀਓ ਨਹੀਂ ਕੀਤੀ ਹੋਣੀ ਚਾਹੀਦੀ, ਤੇ ਜੈਨੂਅਨ ਕੰਟੈਂਟ ਹੋਣਾ ਚਾਹੀਦਾ ਜਿਵੇਂ ਇਸ ਬਾਈ ਦਾ ਗਾ। ਤੇ ਬਾਈ ਕਿਵੇਂ ਲੱਗਿਆ ਕੰਮ, ਹੋ ਗਿਆ ਜਮਾਂ ਸਹੀ ਓਕੇ?
ਹਾਂ ਵੀਰੇ ਬਿਲਕੁਲ ਸਹੀ ਹੈ।
ਠੀਕ ਆ ਬਾਈ।
ਹਾਂ।
ਜੇ ਤੁਸੀਂ ਵੀ ਪੇਜ ਪੂਜ ਕੋਈ ਸਹੀ ਕਰਾਉਣਾ ਜਾਂ ਇਹਦੇ ਬਾਰੇ ਕੋਈ ਨੌਲੇਜ ਲੈਣੀ ਹੈ ਤਾਂ ਮੈਂ ਨੀਚੇ ਨੰਬਰ ਦਿੱਤਾ ਹੋਇਆ, ਇਹਦੇ ਤੇ ਤੁਸੀਂ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਹੋ। ਹਾਂ, ਕਈ ਵਾਰ ਫੋਨ ਜੈਨੂਅਨ ਵੈਸੇ ਨਹੀਂ ਲੱਗਦਾਗਾ ਤਾਂ ਤੁਸੀਂ WhatsApp ਦੇ ਉੱਤੇ ਟਰਾਈ ਕਰ ਸਕਦੇ ਹੋ ਜਾਂ ਫਿਰ WhatsApp ਦੇ ਉੱਤੇ ਮੈਸੇਜ ਜ਼ਰੂਰ ਛੱਡ ਸਕਦੇ ਹੋ।